P B Today channel ਤੇ ਤੁਹਾਡਾ ਸਵਾਗਤ ਹੈ। ਬੀਤੇ ਦਿਨੀ ਹਰਿਆਣਾ ਵਿਖੇ ਸਕੂਲੀ ਬੱਸ ਪਲਟ ਜਾਣ ਦੀ ਘਟਨਾ ਤੋਂ ਬਾਅਦ ਪੰਜਾਬ ਸੂਬੇ ਵਿੱਚ ਸਕੂਲੀ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਇਸਤਰੀ ਤੇ ਬਾਲ ਵਿਕਾਸ ਵਿਭਾਗ, ਪੁਲਿਸ ਵਿਭਾਗ, ਜ਼ਿਲ੍ਹਾ ਟਰਾਂਸਪੋਰਟ ਵਿਭਾਗ ਅਤੇ ਸਿੱਖਿਆ ਵਿਭਾਗ ਵੱਲੋਂ ਸਾਂਝੇ ਤੌਰ ਤੇ ਵਿਸ਼ੇਸ਼ ਅਭਿਆਨ ਚਲਾ ਕੇ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੀਆਂ ਸਵਾ ਸੌ ਦੇ ਕਰੀਬ ਬੱਸਾਂ ਦੀ ਚੈਕਿੰਗ ਕੀਤੀ ਗਈ, ਜਿਨ੍ਹਾਂ ਵਿੱਚੋਂ ਸ਼ਰਤਾਂ ਨਾ ਪੂਰੀਆਂ ਕਰਨ ਵਾਲੀਆਂ ਸਤਾਰਾਂ ਸਕੂਲੀ ਬੱਸਾਂ ਦੇ ਚਲਾਨ ਕਰਕੇ ਉਹਨਾਂ ਨੂੰ ਪਚਵੰਜਾ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ। ਜਾਣਕਾਰੀ ਦਿੰਦਿਆਂ ਜ਼ਿਲ੍ਹਾ ਬਾਲ ਵਿਕਾਸ ਅਫਸਰ ਕੰਚਨ ਅਰੋੜਾ ਨੇ ਦੱਸਿਆ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਹੀ ਨਹੀਂ, ਸਗੋਂ ਪੂਰੇ ਪੰਜਾਬ ਵਿੱਚ ਹੀ ਸਕੂਲੀ ਬੱਸਾਂ ਦੀ ਚੈਕਿੰਗ ਲਈ ਵਿਸ਼ੇਸ਼ ਅਭਿਆਨ ਚਲਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਸਕੂਲੀ ਬੱਸਾਂ ਦੇ ਡਰਾਈਵਰਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਬੱਚਿਆਂ ਦੀ ਸੁਰੱਖਿਆ ਤੇ ਸਾਵਧਾਨੀਆਂ ਬਾਰੇ ਜਾਗਰੂਕ ਵੀ ਕੀਤਾ ਗਿਆ। ਆਓ ਦੇਖੀਏ ਸਾਡੇ ਸਟਾਫ ਰਿਪੋਰਟਰ ਰਕੇਸ਼ ਅਰੋੜਾ ਵੱਲੋਂ ਭੇਜੀ ਗਈ ਇਹ ਵਿਸ਼ੇਸ਼ ਰਿਪੋਰਟ।
ਇੱਕ ਕੰਮ ਕਰੋ।
ਹਾਂਜੀ ਹਾਂਜੀ।
ਇੰਦਰ।
ਹਾਂ ਹਾਂ। ਦੇ ਹੋ ਗਏ ਚਲਾਨ? ਵਧੀਆ ਲੱਗਿਆ? ਥੋੜਾ ਥੋੜਾ ਵਧੀਆ ਲੱਗਿਆ। ਚਲੋ ਦੇਖੋ, ਅਸੀਂ ਤੁਸੀਂ ਤਾਂ ਬਤੌਰ ਇੱਥੇ ਡਰਾਈਵਰ ਕੰਡਕਟਰ ਕੰਮ ਕਰ ਰਹੇ ਹੋ, ਬੱਚੇ ਤੁਹਾਡੇ ਵੀ ਹੈ, ਸਾਡੇ ਵੀ ਹੈ, ਸਾਡੇ ਲਈ ਬਰਾਬਰ ਹੋਣੇ ਚਾਹੀਦੇ ਆ। ਜੇ ਸਾਡੇ ਬੱਚੇ ਸਹੀ ਪ੍ਰੋਟੈਕਸ਼ਨ 'ਚ ਹੈਗੇ, ਇੱਕ ਸੇਫਟੀ ਨੈਟ 'ਚ ਹੈਗੇ, ਤਾਂ ਹੀ ਸਾਡਾ ਫਿਊਚਰ ਸਿਕਿਉਰ ਹੈ, ਰਾਈਟ? ਜੋ ਸੇਫ ਸਕੂਲ ਵਾਹਨ ਪਾਲਿਸੀ ਸਰਕਾਰ ਵੱਲੋਂ, ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਬਣਾਈ ਗਈ ਹੈ ਸਕੂਲੀ ਬੱਸਾਂ ਲਈ, ਉਸ ਦੇ ਤਹਿਤ ਅਠਾਈ ਕੰਡੀਸ਼ਨਸ ਦਿੱਤੀਆਂ ਗਈਆਂ, ਜਿਸ ਦੀ ਪਾਲਣਾ ਕਰਨੀ ਸਕੂਲ ਮੈਨੇਜਮੈਂਟ ਲਈ ਵੀ, ਡਰਾਈਵਰਸ ਕੰਡਕਟਰਸ ਲਈ ਵੀ ਜ਼ਰੂਰੀ ਹੈ, ਠੀਕ ਹੈ? ਜਿਹੜੇ ਅੱਜ ਤੁਹਾਡੇ ਚਲਾਨ ਹੋਏ ਹੈ, ਸਾਰਿਆਂ ਨੂੰ ਪਤਾ ਹੀ ਹੋਏਗਾ ਕਿਸ ਕਿਸ ਕਰਕੇ ਚਲਾਨ ਹੋ ਰਿਹਾ। ਮੈਂ ਫਿਰ ਵੀ ਕੁਝ ਕੰਡੀਸ਼ਨਸ ਬਹੁਤ ਇੰਪੋਰਟੈਂਟ ਜਿਹੜੀਆਂ ਹੈਗੀਆਂ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਸੇਫ ਸਕੂਲ ਵਾਹਨ ਪਾਲਿਸੀ ਦੀ ਕਾਪੀ ਤੁਹਾਡੇ ਸਕੂਲ ਵੀ ਪ੍ਰੋਵਾਈਡ ਕਰਾ ਦਾਂਗੇ, ਸੋ that ਤੁਹਾਨੂੰ ਵੀ ਅਵੇਅਰਨੈਸ ਰਹੇ। ਤੁਹਾਡੇ ਸਕੂਲ ਵੈਨ 'ਚ ਅਗਰ ਇੱਕ ਬੱਚੀ ਵੀ ਸਫ਼ਰ ਕਰਦੀ ਹੈ, ਅਠਾਰਾਂ ਸਾਲ ਤੱਕ ਦੀ ਉਮਰ ਦੀ ਕੋਈ ਵੀ ਬੱਚੀ ਇੱਕ ਸਫ਼ਰ ਕਰਦੀ ਹੈ, ਉਸ ਕੇਸ ਵਿੱਚ ਤੁਹਾਡੀ ਬੱਸ ਵਿੱਚ ਅਟੈਂਡੈਂਟ, ਫੀਮੇਲ ਅਟੈਂਡੈਂਟ ਦਾ ਹੋਣਾ ਜ਼ਰੂਰੀ ਹੈ। ਮੈਕਸਿਮਮ ਅਸੀਂ ਦੇਖਦੇ ਹਾਂ ਕੰਡਕਟਰਸ ਮਿਲਦੇ ਆ, ਫੀਮੇਲ ਅਟੈਂਡੈਂਟਸ ਨਹੀਂ ਮਿਲਦੇ, ਠੀਕ ਹੈ? ਬੱਚਿਆਂ ਲਈ ਜ਼ਰੂਰੀ ਹੈ ਕਿਉਂਕਿ ਬੱਚੇ ਦੀ ਸੇਫਟੀ ਪਰਪਸ ਲਈ ਫੀਮੇਲ ਅਟੈਂਡੈਂਟ ਦਾ ਹੋਣਾ ਜ਼ਰੂਰੀ ਹੈ। ਫਸਟ ਏਡ ਬਾਕਸ ਕਾਫੀ ਬੱਸਾਂ 'ਚ ਮਿਲੇ ਹੈ, ਲੇਕਿਨ ਕਾਫੀਆਂ 'ਚ ਮਿਲੇ ਹੈ ਤਾਂ ਮੈਡੀਸਨਸ ਐਕਸਪਾਇਰਡ ਵੀ ਮਿਲੀਆਂ। ਬੱਚੇ ਦਾ ਬੱਚੇ ਨਾਲ ਕੋਈ ਵੀ ਰਸਤੇ 'ਚ ਬੱਸ ਨਾਲ ਹਾਦਸਾ ਵਾਪਰ ਜਾਂਦਾ ਹੈ ਤਾਂ ਬੱਚੇ ਨੂੰ ਤੁਸੀਂ ਉਹੀ ਮੈਡੀਸਨ ਕੱਢ ਕੇ ਅਪਲਾਈ ਕਰੋਗੇ? ਇੱਕ ਜਗ੍ਹਾ ਤੇ ਅਗਰ ਬੱਚੇ ਨੂੰ ਕੋਈ ਚੋਟ ਲੱਗੀ ਹੈ, ਉਹੀ ਮੈਡੀਸਨ ਕੱਢ ਕੇ ਲਗਾਓਗੇ? ਅਗਰ ਉਹ ਐਕਸਪਾਇਰੀ ਡੇਟ ਹੈ, ਬੱਚੇ ਨੂੰ ਰਿਐਕਟ ਕਰ ਗਈ, ਉਸਦੀ ਜ਼ਿੰਮੇਵਾਰੀ ਵੀ ਸਕੂਲ ਦੀ ਹੈ। ਤਾਂ ਇਸ ਲਈ ਜੋ ਵੀ ਮੈਡੀਕਲ ਬਾਕਸ ਤੁਸੀਂ ਆਪਣਾ ਫਸਟ ਏਡ ਬਾਕਸ ਰੱਖਣਾ, ਉਹਦੇ 'ਚ ਤੁਹਾਡੀ ਐਕਸਪਾਇਰਡ ਮੈਡੀਸਨਸ ਨਹੀਂ ਹੋਣੀ ਚਾਹੀਦੀ। ਸਪੀਡ ਗਵਰਨਰ ਲੱਗਾ ਹੋਣਾ ਚਾਹੀਦਾ।
ਉਸ ਤੋਂ ਬਾਅਦ ਦੇਖਿਆ ਜਾਏ, ਸਟੋਰੇਜ ਰੈਕਸ ਹੋਣੇ ਚਾਹੀਦੇ ਆ। ਵੈਸੇ ਮੈਕਸਿਮਮ ਬੱਸਿਸ ਵਿੱਚ ਹੈਗੇ ਆ, ਬਟ ਕਈਆਂ 'ਚ ਹੈ, ਪੰਜਾਹ ਪਰਸੈਂਟ ਵਿੱਚ ਨਹੀਂ ਹੈ। ਸਟੋਰੇਜ ਰੈਕਸ ਹੋਣੇ ਚਾਹੀਦੇ ਆ। ਜੋ ਤੁਹਾਡੀ ਵਿੰਡੋ ਹੈਗੀ ਹੈ, ਵਿੰਡੋ ਵਿੰਡੋ ਦੇ ਬਾਹਰ ਹੋਰੀਜੋਂਟਲ ਇੱਕ ਗ੍ਰਿਲ ਹੋਣੀ ਚਾਹੀਦੀ ਹੈ, ਹੋਰੀਜੋਂਟਲ ਗ੍ਰਿਲ ਲੱਗੀ ਹੋਣੀ ਚਾਹੀਦੀ ਹੈ ਤਾਂ ਕਿ ਬੱਚਾ, ਛੋਟਾ ਬੱਚਾ ਵੀ ਕਿਸੇ ਵੀ ਤਰੀਕੇ ਗਲਤੀ ਨਾਲ ਵੀ ਵਿੰਡੋ ਤੋਂ ਬਾਹਰ ਨਾ ਹੋ ਸਕੇ, ਚਲਦੀ ਵੈਨ 'ਚ ਕੋਈ ਹਾਦਸਾ ਨਾ ਵਾਪਰ ਜਾਏ। ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੀ ਆਪਣੀ ਯੂਨੀਫਾਰਮਸ ਹੋਣੀ ਚਾਹੀਦੀ ਹੈ। ਯੂਨੀਫਾਰਮਸ ਦੇ ਨਾਲ ਤੁਹਾਡੀ ਨੇਮ ਪਲੇਟ ਲੱਗੀ ਹੋਣੀ ਚਾਹੀਦੀ ਹੈ। ਫਿਰ ਅਸੀਂ ਦੇਖਦੇ ਹਾਂ ਕਿ ਤੁਹਾਡੀ ਬੈਲਟਸ ਨਹੀਂ ਲੱਗੀਆਂ ਹੁੰਦੀਆਂ ਡਰਾਈਵਿੰਗ ਦੇ ਟਾਈਮ ਤੇ। ਸਭ ਤੋਂ ਪਹਿਲੇ ਤੁਹਾਡੀ ਆਪਣੀ ਸੇਫਟੀ ਹੈ ਬੈਲਟ ਲਗਾ ਕੇ, ਬੱਚਿਆਂ ਦੀ ਬਾਅਦ ਵਿੱਚ। ਤੁਹਾਡੀ ਬੈਲਟ ਲੱਗੀ ਹੋਣੀ ਚਾਹੀਦੀ ਹੈ। ਬੈਲਟ ਕਾਫੀ ਜਗ੍ਹਾ ਤੇ ਸਾਨੂੰ ਨਹੀਂ ਮਿਲਦੀ ਹੈ। ਸੀਸੀਟੀਵੀ ਕੈਮਰੇ ਲੱਗੇ ਹੋਣੇ ਚਾਹੀਦੇ ਹੈ ਔਰ ਮੈਨੂੰ ਲੱਗਦਾ ਹੈ ਕਿ ਸੀਸੀਟੀਵੀ ਕੈਮਰੇ ਕਾਫੀ ਬੱਸਸ ਵਿੱਚ ਨਹੀਂ ਹੈ ਔਰ ਅਗਰ ਹੈ ਤਾਂ ਉਹ ਵਰਕਿੰਗ ਮੋਡ ਤੇ ਨਹੀਂ ਹੈ, ਆਪਰੇਸ਼ਨਲ ਨਹੀਂ ਹੈ। ਐਜ਼ ਪਰ ਸੇਫ ਸਕੂਲ ਵਾਹਨ ਪਾਲਿਸੀ, ਜੋ ਸੀਸੀਟੀਵੀ ਕੈਮਰੇ ਬੱਸਸ ਵਿੱਚ ਲੱਗੇ ਹੋਏ ਹੈ, ਉਹਦੀ ਸਾਨੂੰ ਸੱਠ ਡੇਜ਼ ਬੈਕ, ਦੋ ਮਹੀਨੇ ਪਿੱਛੇ ਤੱਕ ਦੀ ਰਿਕਾਰਡਿੰਗ ਵੀ ਸਾਡੇ ਕੋਲ ਅਵੇਲੇਬਲ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਜੋ ਵੀ ਵੈਨ ਡਰਾਈਵਰ ਹੋਏਗਾ ਜਾਂ ਕੰਡਕਟਰ ਹੋਏਗਾ, ਉਹਨਾਂ ਕੋਲ ਆਪਣਾ ਰੂਟ ਪਲਾਨ ਹੋਣਾ ਚਾਹੀਦਾ ਹੈ। ਰੂਟ ਪਲਾਨ ਦੇ ਮੁਤਾਬਿਕ ਤੁਹਾਡੇ ਕੋਲ ਬੱਚਿਆਂ ਦੀ ਲਿਸਟ ਹੋਣੀ ਚਾਹੀਦੀ ਹੈ ਕਿ ਤੁਹਾਡੀ ਵੈਨ 'ਚ ਕਿੰਨੇ ਬੱਚੇ ਸਫ਼ਰ ਕਰ ਰਹੇ ਹੈ, ਕਿਸ ਏਜ ਗਰੁੱਪ ਦੇ ਹੈ, ਉਹਨਾਂ ਦੇ ਕੰਟੈਕਟ ਨੰਬਰਸ ਹੋਣੇ ਚਾਹੀਦੇ ਹੈ ਤਾਂ ਕਿ ਅਗਰ ਕੋਈ ਗੋਡ ਫੋਰਬਿਡ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਉਸ ਸੰਬੰਧੀ ਤੁਸੀਂ ਜਾਣਕਾਰੀ ਮੌਕੇ ਤੇ ਹੀ ਉਹਨਾਂ ਦੇ ਪੈਰੈਂਟਸ ਨੂੰ ਦੇ ਸਕੋ, ਰਾਈਟ? ਤਾਂ ਇਸ ਤਰ੍ਹਾਂ ਕਾਫੀ ਚੀਜ਼ਾਂ ਹੈਗੀਆਂ, ਅਠਾਈ ਕੰਡੀਸ਼ਨਸ ਹੈ ਜੋ ਤੁਹਾਨੂੰ ਕੰਪਲੀਟ ਰੱਖਣੀ ਚਾਹੀਦੀ ਹੈ। ਮੇਰੀ ਸਭ ਨੂੰ ਅਪੀਲ ਹੈ, ਤੁਹਾਨੂੰ ਵੀ, ਤੁਹਾਡੇ ਸਕੂਲ ਪ੍ਰਿੰਸੀਪਲ ਨੂੰ ਵੀ, ਕਿ ਤੀਹ ਅਪ੍ਰੈਲ ਤੱਕ, ਤੀਹ ਅਪ੍ਰੈਲ ਤੋਂ ਪਹਿਲੇ ਪਹਿਲੇ ਜਿਹੜੇ ਵੀ ਕਾਗਜ਼ ਪੱਤਰ ਤੁਹਾਡੇ ਘਟਦੇ ਹੈ ਜਾਂ ਐਕਸਪਾਇਰਡ ਹੈ, ਉਹਨਾਂ ਨੂੰ ਅਪ ਟੂ ਡੇਟ ਕਰਵਾ ਲਿਆ ਜਾਏ ਔਰ ਇਹ ਜੋ ਕੰਡੀਸ਼ਨਸ ਮੈਂ ਤੁਹਾਨੂੰ ਦੱਸੀਆਂ, ਉਸ ਮੁਤਾਬਿਕ ਆਪਣੀ ਬੱਸਸ ਨੂੰ ਅਪ ਟੂ ਡੇਟ ਕਰ ਲਿਆ ਜਾਏ, ਕਿਉਂਕਿ ਰੈਗੂਲਰ ਚੈਕਿੰਗ ਚੱਲਣੀ ਹੈ। ਅੱਜ ਨਵਾਂ ਸ਼ਹਿਰ ਵੀ ਚੈਕਿੰਗ ਦੋ ਤਿੰਨ ਦਿਨ ਹੋਈ ਹੈ, ਬੰਗਾ ਵੀ ਚੱਲ ਰਹੀ ਹੈ, ਹਰ ਇੱਕ ਬਲਾਕ 'ਚ ਹੋਣੀ ਹੈ। ਪੂਰਾ ਨਵਾਂ ਸ਼ਹਿਰ ਜ਼ਿਲ੍ਹਾ ਅਸੀਂ ਕਵਰ ਕਰਨਾ। ਇਹ ਨਾ ਹੋਏ ਕਿ ਦੇਖੋ, ਇਹ ਚੀਜ਼ਾਂ ਦੱਸਣ ਤੋਂ ਬਾਵਜੂਦ ਵੀ ਤੀਹ ਅਪ੍ਰੈਲ ਤੋਂ ਫਿਰ ਸਾਨੂੰ ਬਾਅਦ ਅਸੀਂ ਦੇਖਿਆ ਉਹੀ ਕਮੀਆਂ ਪਾਈਆਂ ਜਾ ਰਹੀਆਂ, ਫਿਰ ਜਿਹੜੇ ਹੁਣ ਚਲਾਨ ਹੋਏ ਉਸ ਤੋਂ ਬਹੁਤ ਜ਼ਿਆਦਾ ਹਾਈ ਲੈਵਲ ਦੇ ਚਲਾਨ ਹੋਣਗੇ, ਫਿਰ ਨੁਕਸਾਨ ਤੁਹਾਡਾ ਹੀ ਹੈ।
ਸੀਨੀਅਰ ਸੈਕੰਡਰੀ ਸਕੂਲ ਜੰਡਿਆਲਾ ਵਿੱਚ ਐਜ਼ ਪ੍ਰਿੰਸੀਪਲ ਕੰਮ ਕਰ ਰਿਹਾ।
ਅੱਜ ਬੱਸਾਂ ਦੀ ਚੈਕਿੰਗ ਵਾਸਤੇ ਗੌਰਮੈਂਟ ਦੇ ਅਧਿਕਾਰੀ ਆਏ ਸੀਗੇ। ਉਹਨਾਂ ਨੇ ਲਗਭਗ ਪਚਵੰਜਾ ਕੁ ਹਜ਼ਾਰ ਦੇ ਜਿਹੜੇ ਚਲਾਨ ਕੀਤੇ ਆ ਔਰ ਜਿਹੜੀਆਂ ਬੱਸਾਂ ਦੇ ਵਿੱਚ ਖਾਮੀਆਂ ਪਾਈਆਂ ਗਈਆਂ, ਉਹ ਤੁਹਾਡੇ ਧਿਆਨ ਦੇ ਵਿੱਚ ਹੈ ਕਦੀ ਬੱਸਾਂ ਦੇ ਵਿੱਚ ਇਹੋ ਜਿਹਾ ਕੰਮ ਚੱਲਦਾ?
ਸਰ, ਇਹਨਾਂ ਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਲਗਾਤਾਰ ਅਸੀਂ ਗਾਈਡ ਕਰ ਰਹੇ ਹਾਂ ਕਿ ਜਿਹੜੀ ਸੁਪਰੀਮ ਕੋਰਟ ਦੀ ਹਦਾਇਤਾਂ ਹੈਗੀਆਂ, ਸਮੇਂ-ਸਮੇਂ ਤੇ ਉਹ ਪਾਲਣਾ ਹੋਣੀ ਚਾਹੀਦੀ। ਇਹਦੇ ਲਈ ਇਹਨਾਂ ਨਾਲ ਵੱਖ-ਵੱਖ ਟਾਈਮ ਤੇ ਮੀਟਿੰਗ ਵੀ ਕੀਤੀਆਂ ਗਈਆਂ। ਬਾਵਜੂਦ ਉਸ ਦੇ ਜੇ ਡਾਕੂਮੈਂਟ ਪੂਰੇ ਨਹੀਂ ਹੁੰਦੇ ਤਾਂ ਇਹਨਾਂ ਨੂੰ ਇੱਕ ਖਮਿਆਜਾ ਤਾਂ ਭਰਨਾ ਹੀ ਪੈਣਾ। ਪਰ ਗੱਲ ਮੇਰੀ ਇੱਕ ਹੋਰ ਵੀ ਹੈਗੀ, ਜੇ ਪ੍ਰਸ਼ਾਸਨ ਵੀ ਥੋੜ੍ਹਾ ਜਿਹਾ ਇਸ ਵੱਲ ਧਿਆਨ ਕਰੇ ਕਿ ਬਈ ਜੇ ਇਹ ਬਿਨਾਂ ਕਿਸੇ ਕਾਗਜ਼ ਤੋਂ ਚੱਲ ਰਹੀਆਂ ਹੈ ਤਾਂ ਵਾਰ-ਵਾਰ ਆ ਕੇ ਚਲਾਨ ਕਰੋ, ਵਾਰ-ਵਾਰ ਆ ਕੇ ਇਹਨਾਂ ਨੂੰ ਵੀ ਪੁੱਛੋ।
ਜੇ ਕੋਈ ਸਾਡੀ ਨਹੀਂ ਸੁਣਦਾ ਤੇ ਕੋਈ ਨਾ ਕੋਈ ਤਾਂ ਹੋਰ ਹੋਣਾ ਚਾਹੀਦਾ, ਕਿਉਂਕਿ ਇਹ ਬੱਸਾਂ ਦਾ ਕੰਟਰੋਲ ਸਾਡੇ ਵੱਲ ਨਹੀਂ ਹੈਗਾ। ਇਹ ਪੇਰੈਂਟਸ ਦੁਆਰਾ ਅਰੇਂਜ ਕੀਤੀਆਂ ਗਈਆਂ ਬੱਸਾਂ ਹੈ, ਲੇਕਿਨ ਇਹਨਾਂ ਨੂੰ ਦੇਖਣਾ ਸਾਨੂੰ ਪੈਂਦਾ ਹੈ।
ਅਹ ਕਿੰਨੇ ਸਟੂਡੈਂਟ ਹੈਗੇ ਆ ਇੱਥੇ ਆਦਰਸ਼ ਸਕੂਲ ਦੇ ਵਿੱਚ?
ਸਾਡੇ ਕੋਲ ਅਠਾਰਾਂ ਸੌ ਬੱਚੇ ਦੇ ਕਰੀਬ ਬੱਚੇ ਹੈਗੇ ਆ, ਜਿਹਦੇ ਵਿੱਚ ਤਕਰੀਬਨ ਸਾਢੇ ਕੁ ਨੌ ਸੌ ਕੁੜੀਆਂ ਹੈਗੀਆਂ, ਬਾਕੀ ਮੁੰਡੇ। ਬਾਰ੍ਹਵੀਂ ਤੱਕ ਸਕੂਲ ਚੱਲ ਰਿਹਾ।